ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਗੱਲ ਕਰਨੀ ਸੀ ਗੂਗਲ ਐਡਸੈਂਸ ਦੀ ਤੇ ਹਰਦੀਪ ਬਲੌਗ ਚੈਨਲ ਤੇ ਮੇਰਾ Google Adsense ਆ ਗਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਤੱਕ ਮੈਨੂੰ ਪਹੁੰਚਾਇਆ ਔਰ ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ ਮੇਰੇ ਚੈਨਲ ਨਾਲ। ਕੁਝ ਕੁ ਗੱਲਾਂ ਨੇ, ਇਹਦੇ ਬਾਰੇ ਗੱਲ ਕਰੂੰਗੀ ਜੀ। ਗੂਗਲ ਐਡਸੈਂਸ ਦੇ ਵਿੱਚ ਕੁਝ ਗਲਤੀਆਂ ਹੋ ਜਾਂਦੀਆਂ ਨੇ ਜਿਹੜੀਆਂ ਤੁਸੀਂ ਨਾ ਕਰਿਓ। ਜਿਹੜੀ ਪਹਿਲਾਂ ਮੈਂ ਵੀਡੀਓ ਅਪਲੋਡ ਕੀਤੀ ਆ, ਉਹ Google Adsense ਦੇ ਵਿੱਚ ਕੁਝ ਗਲਤੀਆਂ ਹੋਈਆਂ ਸੀ, ਜਿਹਦੇ ਕਰਕੇ 3 ਮਹੀਨੇ Google Adsense ਰੁਕ ਗਿਆ ਸੀ। ਆਹ Google Adsense ਸਿਰਫ 10 ਦਿਨਾਂ ਦੇ ਵਿੱਚ ਮੇਰੇ ਘਰੇ ਆਇਆ। ਮੈਂ 28 ਮਈ ਨੂੰ ਅਪਲਾਈ ਕੀਤਾ ਸੀ, ਅੱਜ ਦੇਖ ਲਓ 9 ਜੂਨ ਹੋ ਗਈ ਔਰ 10 ਦਿਨਾਂ ਦੇ ਵਿੱਚ ਇਹ Google Adsense ਘਰੇ ਆ ਗਿਆ। ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਆਪਣੇ ਜਿਹੜਾ ਡਾਕੀਆ ਉਹਦੇ ਨਾਲ ਗੱਲ ਕਰਕੇ ਜ਼ਰੂਰ ਰੱਖਣੀ ਆ ਕਿ ਸਾਡਾ ਇਹ ਨਾਮ ਤੋਂ Google Adsense ਆਉਣਾ ਜੀ ਤੇ ਸਾਨੂੰ ਕਾਲ ਕਰਿਓ। ਕਈ ਵਾਰ ਇਹ ਹੁੰਦਾ ਡਾਕੀਏ ਨੂੰ ਨਹੀਂ ਪਤਾ ਹੁੰਦਾ। Google Adsense ਇਹ ਮੇਰਾ ਦੂਸਰਾ ਆਇਆ ਇਸ ਚੈਨਲ ਦਾ, ਪਹਿਲਾਂ ਮੇਰਾ ਇੱਕ ਚੈਨਲ ਹੋਰ ਆ, ਇਹਦੇ ਉੱਤੇ ਫੋਨ ਨੰਬਰ ਨਹੀਂ ਦਿੱਤਾ ਹੋਇਆ ਕਿਸੇ ਤਰ੍ਹਾਂ ਦਾ, ਤਾਂ ਇਸ ਕਰਕੇ ਇਹ ਗੱਲ ਦੇ ਚੱਕਰ 'ਚ ਨਾ ਰਹੋ ਕਿ ਫੋਨ ਨੰਬਰ ਲਿਖਿਆ ਹੋਊਗਾ ਜਾਂ ਫਿਰ ਉਹਦੇ ਰਾਹੀਂ ਡਾਕੀਆ ਆਪਾਂ ਨੂੰ ਕਾਲ ਕਰੂਗਾ। ਤੁਸੀਂ ਡਾਕਘਰ ਖੁਦ ਜਾ ਕੇ ਗੱਲ ਕਰਨੀ ਹੈ ਜੀ, ਆਪਣਾ ਨਾਮ ਦੱਸਣਾ, ਆਪਣਾ ਐਡਰੈਸ ਦੱਸਣਾ ਤੇ ਉਹ ਤੁਹਾਨੂੰ ਟਾਈਮ ਤੇ ਤੁਹਾਡਾ Google Adsense ਤੁਹਾਡੇ ਘਰ ਪਹੁੰਚਾ ਦੂਗਾ। ਤੇ ਇੱਥੇ ਤੱਕ ਮੈਂ ਕਿਵੇਂ ਪਹੁੰਚੀ ਆ, ਅੱਜ ਇਹ ਛੋਟੀ ਜਿਹੀ ਜਰਨੀ ਬਾਰੇ ਤੁਹਾਨੂੰ ਦੱਸੂਗੀ। ਤੁਸੀਂ ਵੀ Google Adsense YouTube ਤੋਂ ਪੇਮੈਂਟ ਲਿਆਉਣ ਦਾ ਇੱਕ ਰਸਤਾ ਅਪਣਾ ਸਕਦੇ ਹੋ ਔਰ ਘਰ ਬੈਠੇ YouTube ਤੇ ਕੰਮ ਕਰ ਸਕਦੇ ਹੋ, ਇਸ ਬਾਰੇ ਗੱਲ ਕਰਾਂਗੇ ਜੀ। ਜਦੋਂ ਵੀ ਤੁਸੀਂ ਚੈਨਲ ਬਣਾਉਣੇ, ਇੱਕ ਗੱਲ ਦਾ ਧਿਆਨ ਰੱਖਿਓ, ਇਹਦੇ ਵਿੱਚ 1000 ਤੁਹਾਡੇ ਸਬਸਕ੍ਰਾਈਬਰ ਹੋਣੇ ਚਾਹੀਦੇ ਨੇ। ਜਿਵੇਂ ਕਿ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ 1000 ਸਬਸਕ੍ਰਾਈਬਰ ਔਰ 4 ਘੰਟੇ ਦਾ ਵਾਚ ਟਾਈਮ ਤੁਸੀਂ ਪੂਰਾ ਕਰਨਾ ਹੈ। ਥੋੜੇ ਦਿਨ ਤੱਕ ਵਾਚ ਟਾਈਮ ਤੁਹਾਨੂੰ ਪਹਿਲੇ ਫਰੰਟ ਪੇਜ ਤੇ ਦਿਖੂਗਾ, ਡੈਸਕਟਾਪ ਤੇ ਦਿਖੂਗਾ। ਜਿਵੇਂ ਕਿ ਇੱਥੇ ਤੁਹਾਨੂੰ 33 ਘੰਟੇ ਦਾ ਵਾਚ ਟਾਈਮ ਸ਼ੋ ਹੋ ਰਿਹਾ। ਇਸ ਤਰ੍ਹਾਂ ਪਹਿਲਾਂ ਤੁਹਾਨੂੰ ਵਾਚ ਟਾਈਮ ਇੱਧਰ ਸ਼ੋ ਹੋਊਗਾ, ਇੱਥੇ ਤੁਹਾਡੇ ਸਬਸਕ੍ਰਾਈਬਰ ਤੇ ਇੱਧਰ ਤੁਹਾਡੇ ਵਿਊ ਸ਼ੋ ਹੋਣਗੇ। ਤੇ ਇੱਧਰ ਜਿਹੜਾ ਅਰਨਿੰਗ ਦਾ ਨਿਸ਼ਾਨ ਹੈ, ਜਿੱਥੇ ਅਰਨਿੰਗ ਲਿਖਿਆ ਹੈ, ਇੱਥੇ ਆਉਂਗੇ ਤਾਂ ਤੁਹਾਨੂੰ ਪੂਰੀ ਡਿਟੇਲ ਮਿਲੂਗੀ। ਇੱਥੇ ਸਬਸਕ੍ਰਾਈਬਰਾਂ ਦੀ ਲਾਈਨ ਬਣੀ ਹੋਈ ਹੈ, ਇਹ ਕੰਪਲੀਟ ਕਰਨੀ ਹੈ ਤੁਸੀਂ 1000 ਸਬਸਕ੍ਰਾਈਬਰ। ਤੇ 4000 ਘੰਟੇ ਦੀ ਲਾਈਨ ਬਣੀ ਹੋਈ ਹੈ, 4000 ਘੰਟਾ ਪੂਰਾ ਕਰਨਾ ਜੀ। ਤੇ ਤੁਸੀਂ ਹਰ ਵਾਰ ਆਪਣਾ ਟਾਈਮ ਔਰ ਸਬਸਕ੍ਰਾਈਬਰ ਇੱਥੇ ਹੀ ਦੇਖਣੇ ਆ ਅਰਨਿੰਗ ਦੇ ਵਿੱਚ ਡਾਲਰਾਂ ਕੋਲ ਆ ਕੇ। ਤੇ ਇਸ ਤਰ੍ਹਾਂ ਕਰਦੇ ਹੋਏ ਤੁਸੀਂ ਅਪਲਾਈ ਨਾਓ ਤੇ ਆਪਣੀ ਆਇਡੈਂਟੀਟੀ ਵੈਰੀਫਿਕੇਸ਼ਨ ਕਰਨੀ ਹੈ ਜੀ। ਇਹਦੇ ਉੱਪਰ ਕਲਿੱਕ ਕਰੋਗੇ, ਤੁਹਾਡਾ ਪ੍ਰੂਫ ਮੰਗਣਗੇ। ਤੁਸੀਂ ਚਾਰ ਪ੍ਰੂਫਾਂ ਦੇ ਵਿੱਚੋਂ ਕੋਈ ਵੀ ਇੱਕ ਪ੍ਰੂਫ ਲਗਾ ਸਕਦੇ ਹੋ। ਸਭ ਤੋਂ ਵਧੀਆ ਹੈਗਾ ਜੀ ਤੁਸੀਂ ਆਪਣਾ ਜਿਹੜਾ ਪੈਨ ਕਾਰਡ ਲਗਾਓ। ਪੈਨ ਕਾਰਡ ਆਇਆ ਜੀ ਇਨਕਮ ਆਉਣ ਦਾ ਇੱਕ ਸੋਰਸ ਹੁੰਦਾ ਏ, ਤਾਂ ਤੁਸੀਂ ਪੈਨ ਕਾਰਡ ਜ਼ਰੂਰ ਲਗਾਓ। ਬਾਕੀ ਹੋਰ ਵੀ ਪ੍ਰੂਫ ਹੁੰਦੇ ਨੇ, driving licence, voter card, Aadhaar card, ਪਰ ਪੈਨ ਕਾਰਡ ਜ਼ਰੂਰ ਲਗਾਓ ਤੁਸੀਂ। ਤੇ ਇਸ ਤੋਂ ਬਾਅਦ ਇਹ ਆਪਣਾ ਜੀ 1000 ਸਬਸਕ੍ਰਾਈਬਰ, 4000 ਘੰਟਾ, ਫਿਰ ਤੁਹਾਡਾ ਚੈਨਲ ਮੋਨੋਟਾਈਜ਼ ਲਈ ਤਿਆਰ ਹੋ ਜਾਊਗਾ। ਫਿਰ ਤੁਸੀਂ ਨੇ $10 ਪੂਰੇ ਕਰਨੇ ਆ। ਤੇ ਜਦੋਂ ਤੁਹਾਡਾ ਚੈਨਲ ਮੋਨੋਟਾਈਜ਼ ਹੋ ਗਿਆ ਤਾਂ ਇਹਦੇ ਵਿੱਚ ਤੁਸੀਂ ਨੇ ਇੱਕ ਤਾਂ ਸੁਪਰ ਚੈਟ the option on ਕਰ ਦੇਣੀ ਆ, ਨਾਲ ਹੀ ਮੈਂਬਰਸ਼ਿਪ the option on ਕਰ ਦੇਣੀ ਆ। ਇਹ ਜਿਵੇਂ ਜਿਵੇਂ ਤੁਸੀਂ ਇਹਨਾਂ ਨੂੰ ਔਨ ਕਰੋਗੇ, ਉਦਾਂ ਉਦਾਂ ਇਹਦੇ ਵਿੱਚ ਤੁਹਾਡੇ ਕੋਲ ਆਪਸ਼ਨਾਂ ਆ ਜਾਣਗੀਆਂ। ਹਜੇ ਆਪਸ਼ਨਾਂ ਨਹੀਂ ਖੁੱਲੀਆਂ ਕਿਉਂਕਿ ਇਹ ਚੈਨਲ ਮੋਨੋਟਾਈਜ਼ ਨਹੀਂ ਹੈਗਾ।
ਜਿਹੜੀ ਇਹ ਸ਼ਾਪਿੰਗ ਦੀ ਆਪਸ਼ਨ ਹੈ, ਇਹ ਬਾਅਦ ਵਿੱਚ ਓਪਨ ਹੋਊਗੀ ਜਦੋਂ ਤੁਹਾਡਾ Google Adsense ਤੁਸੀਂ ਭਰ ਦੋਗੇ ਆਪਣੀ ਆਈਡੀ ਤੇ। ਤੇ ਨਾਲ ਹੀ ਤੁਸੀਂ ਜਦੋਂ ਤੁਹਾਡਾ ਮੋਨੋਟਾਈਜ਼ ਹੋ ਗਿਆ ਚੈਨਲ, 4000 ਘੰਟਾ ਪੂਰਾ ਹੋ ਗਿਆ, ਤਾਂ ਤੁਸੀਂ ਵਾਚ ਪੇਜ ਐਡਸ ਔਨ ਕਰ ਦਿਓ, ਨਾਲੇ ਸ਼ਾਰਟਸ ਫੀਡ ਐਡਸ ਔਨ ਕਰ ਦਿਓ। ਇਹਦਾ ਮਤਲਬ ਇਹ ਹੈ ਜੀ, ਇਹਨਾਂ ਦੋਨਾਂ ਦੇ ਵਿੱਚ ਜਿਹੜਾ ਡਾਲਰ ਦਾ ਨਿਸ਼ਾਨ ਉਹ ਬਣ ਜੂਗਾ ਤੁਹਾਡੀ ਵੀਡੀਓ ਤੇ ਔਰ ਤੁਹਾਡੇ ਵੀਡੀਓ ਸ਼ਾਰਟਸ ਤੇ ਮਸ਼ਹੂਰੀਆਂ ਆਉਣ ਲੱਗ ਜਾਣਗੀਆਂ, ਬ੍ਰੇਕ ਜਿਨ੍ਹਾਂ ਨੂੰ ਬੋਲਦੇ ਆ, ਐਡਸ ਆਉਣ ਲੱਗ ਜਾਣਗੀਆਂ। ਤੇ ਇਸ ਤੋਂ ਬਾਅਦ ਕੁਝ ਹੋਰ ਗੱਲਾਂ ਨੇ ਜਿਨ੍ਹਾਂ ਧਿਆਨ ਰੱਖਣਾ ਜ਼ਰੂਰੀ ਹੈ। ਇਸ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ। ਜਦੋਂ ਵੀ ਤੁਸੀਂ YouTube channel ਬਣਾਉਣਾ, YouTube ਦੇ ਨਾਲ ਨਾਲ YT studio ਤੁਹਾਡੇ ਫੋਨ ਦੇ ਵਿੱਚ ਹੋਣਾ ਜ਼ਰੂਰੀ ਹੈ। ਇਹ ਦੋਨੇ ਆਪਸ਼ਨਾਂ ਹੋਣੀਆਂ ਜ਼ਰੂਰੀ ਨੇ ਤੇ ਤੁਹਾਨੂੰ Chrome ਦੇ ਵਿੱਚ YouTube ਨੂੰ ਖੋਲ੍ਹਣ ਦਾ ਪਤਾ ਹੋਣਾ ਚਾਹੀਦਾ। ਕੁਝ ਕੁ ਸੈਟਿੰਗਾਂ ਉੱਧਰ ਜਾ ਕੇ ਵੀ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ Google Adsense ਆ ਜਾਣਾ, ਜਿੱਦਾਂ ਕਿ ਹੁਣ ਮੇਰਾ Google Adsense $10 ਤੋਂ ਬਾਅਦ ਮੈਂ ਅਪਲਾਈ ਕੀਤਾ ਸੀ, ਆਪਣੇ ਪ੍ਰੂਫ ਲਗਾਏ ਸੀ। ਉਹ ਕਿੱਦਾਂ ਲਗਾਏ ਸੀ, ਉਹ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਜੀ। Google Adsense ਦੀ ਜੀ ਅਲੱਗ ਸਾਈਟ ਹੁੰਦੀ ਆ, ਇਹ ਕਿਸੇ ਸਾਈਡਾਂ 'ਚ ਨਹੀਂ ਖੁੱਲ੍ਹਣੀ। ਇਹਦੇ ਲਈ ਤੁਸੀਂ ਨੇ Google 'ਚ ਜਾਣਾ। ਇਸ ਤਰ੍ਹਾਂ ਤੁਸੀਂ Google Adsense ਭਰ ਲੈਣਾ Chrome ਜਾਂ Google ਦੇ ਵਿੱਚ ਜਾ ਕੇ, ਫਿਰ ਇਹਨੂੰ ਸਰਚ ਕਰਨਾ ਜੀ। ਸਰਚ ਕਰਨ ਤੋਂ ਬਾਅਦ ਆ ਪਹਿਲੀ ਸਾਈਟ ਆ ਜੂਗੀ Google Adsense ਦੀ, ਇਹਨੂੰ ਓਪਨ ਕਰ ਲੈਣਾ ਤੇ ਥੋੜਾ ਪ੍ਰੋਸੈਸਿੰਗ ਤੋਂ ਬਾਅਦ ਇਹ ਓਪਨ ਹੋ ਜੂਗੀ। ਓਪਨ ਹੋਣ ਤੋਂ ਬਾਅਦ ਜਿਹੜੀ ਆਈਡੀ ਤੋਂ ਤੁਸੀਂ Google Adsense ਅਪਲਾਈ ਕਰਨਾ, ਉਹ ਆਈਡੀ ਇਹਦੇ ਵਿੱਚ ਓਪਨ ਕਰਿਓ। ਕਈ ਵਾਰ ਇਹ ਹੁੰਦਾ ਆਪਾਂ ਚੈਨਲ ਦੀ ਆਈਡੀ ਭਰਦੇ ਹਾਂ ਜਾਂ ਫਿਰ ਇੱਕ ਸਪੋਰਟ ਆਈਡੀ ਭਰਦੇ ਹਾਂ। ਮੈਂ ਇਦਾਂ ਹੀ ਕੀਤਾ, ਇੱਕ ਚੈਨਲ ਦੀ ਆਈਡੀ, ਇੱਕ ਸਪੋਰਟ ਆਈਡੀ ਆ, ਤਾਂ ਸਪੋਰਟ ਆਈਡੀ ਭਰੀ ਆ। ਤੁਸੀਂ ਚਾਹੋ ਤਾਂ ਚੈਨਲ ਦੀ ਆਈਡੀ ਵੀ ਭਰ ਸਕਦੇ ਹੋ। Google Adsense ਦੀ ਵੈਰੀਫਿਕੇਸ਼ਨ ਲਈ ਤੁਸੀਂ ਨੇ ਵੈਰੀਫਿਕੇਸ਼ਨ ਦੇ ਵਿੱਚ ਜਾਣਾ। ਵੈਰੀਫਿਕੇਸ਼ਨ ਤੇ ਕਲਿੱਕ ਕਰੋਗੇ ਤਾਂ ਐਦਾਂ ਤੁਹਾਡੀ ਆਈਡੀ ਓਪਨ ਹੋ ਜੂਗੀ। ਇਹਦੇ ਵਿੱਚ ਤੁਸੀਂ ਨੇ ਉੱਪਰ ਦੇਖ ਸਕਦੇ ਹੋ, ਲਿਖਿਆ ਆ ਰਿਹਾ "Identity verification complete". Identity verification complete ਹੈ ਤੇ ਐਡਰੈਸ ਵੈਰੀਫਿਕੇਸ਼ਨ ਹੋ ਚੁੱਕਿਆ ਜੀ ਤੇ ਨੀਚੇ ਐਡਰੈਸ ਲਿਖ ਕੇ ਆ ਰਿਹਾ। ਤੇ ਇੱਥੇ ਹੁਣ ਜਿਹੜਾ Google Adsense 'ਚ ਪਿੰਨ ਆਇਆ, ਉਹ ਭਰ ਦਵਾਂਗੇ ਇੱਥੇ, 6 ਡਿਜਿਟ ਵੈਰੀਫਿਕੇਸ਼ਨ ਪਿੰਨ। ਇਸ ਤੋਂ ਬਾਅਦ ਇਹਨੂੰ ਅਪਲਾਈ ਕਰ ਦਵਾਂਗੇ ਜੀ। ਤੇ ਅਗਰ ਤੁਹਾਡਾ Google Adsense ਨਹੀਂ ਆਇਆ, 10 ਦਿਨਾਂ ਦੇ ਵਿੱਚ ਨਹੀਂ ਆਇਆ, 1 ਮਹੀਨੇ 'ਚ ਨਹੀਂ ਆਇਆ, ਤਾਂ ਤੁਸੀਂ ਇੱਕ ਆਪਸ਼ਨ ਹੋਰ ਹੈ ਜੀ ਇਹਦੇ ਵਿੱਚ, ਆ ਦੇਖੋ, ਰੀਸੈਂਡ ਪਿੰਨ ਦੀ ਆਪਸ਼ਨ ਹੈ, ਤਾਂ ਤੁਸੀਂ ਇਹ ਤੋਂ ਦੁਬਾਰਾ ਅਪਲਾਈ ਕਰ ਸਕਦੇ ਹੋ। ਦੇਖੋ, ਮੈਂ ਦੁਬਾਰਾ ਅਪਲਾਈ ਤੇ ਕਲਿੱਕ ਕੀਤਾ ਤਾਂ ਇਹ ਆਪਸ਼ਨ ਬਣ ਕੇ ਆ ਗਈ, "You can only request a new PIN every 3 weeks." 3 ਹਫ਼ਤੇ ਬਾਅਦ ਆਪਾਂ ਅਪਲਾਈ ਕਰ ਸਕਦੇ ਹਾਂ। ਇਹ ਪਹਿਲਾ Google Adsense ਮੈਂ ਜਿੱਦਾਂ ਕਿ 28 ਮਈ ਨੂੰ ਅਪਲਾਈ ਕੀਤਾ, ਤਾਂ 3 ਹਫ਼ਤੇ ਬਾਅਦ ਅਪਲਾਈ ਹੋਊਗਾ, ਯਾਨੀ ਕਿ 18 ਜੂਨ ਤੋਂ ਬਾਅਦ ਅਪਲਾਈ ਹੋਊਗਾ। ਟਾਈਮ ਲੱਗਦਾ ਹੁੰਦਾ ਜੀ। ਦੂਜਾ Google Adsense ਉਦੋਂ ਅਪਲਾਈ ਕਰਨਾ। ਇਹ ਨਹੀਂ ਹੈਗਾ ਕਿ ਆਪਾਂ ਨੇ ਪਹਿਲਾ ਐਡਸੈਂਸ ਅਪਲਾਈ ਕੀਤਾ, ਦੂਜਾ ਐਡਸੈਂਸ ਨਾਲ ਹੀ ਅਪਲਾਈ ਹੋ ਜਾਊਗਾ। ਨਹੀਂ ਜੀ, 3 ਹਫ਼ਤੇ ਤੋਂ ਬਾਅਦ ਦੂਜੀ ਵਾਰ ਅਪਲਾਈ ਹੋਣਾ। ਜੇ ਦੂਜੀ ਵਾਰ ਵੀ ਨਹੀਂ, ਆਪਾਂ ਤੀਜੀ ਵਾਰ ਵੀ ਇੱਥੋਂ ਹੀ ਗੂਗਲ ਦੇ ਵਿੱਚ ਆ ਕੇ Google Adsense ਭਰ ਕੇ ਇਹੀ ਇੱਥੇ ਹੀ ਆ ਕੇ ਦੁਬਾਰਾ ਅਪਲਾਈ ਕਰ ਸਕਦੇ ਹਾਂ।
ਔਰ ਹੁਣ ਮੇਰੇ ਕੋਲ Google Adsense ਆ ਗਿਆ, ਤਾਂ ਮੈਂ ਇਹਦੇ ਵਿੱਚ ਪਿੰਨ ਭਰ ਕੇ ਇਹਨੂੰ ਸਬਮਿਟ ਕਰ ਦੂੰਗੀ ਔਰ ਇਸ ਤੋਂ ਬਾਅਦ ਮੇਰੇ ਚੈਨਲ ਤੇ ਹੋਰ ਬਾਕੀ ਦੀ ਐਕਟੀਵਿਟੀਆਂ ਸ਼ੁਰੂ ਹੋ ਜਾਣਗੀਆਂ। ਨਾਲੇ ਤੁਸੀਂ ਆਹ ਦੇਖ ਸਕਦੇ ਹੋ, 28 ਮਈ 2025 ਨੂੰ ਮੈਂ ਅਪਲਾਈ ਕੀਤਾ ਸੀ। ਤੇ ਆਪਣਾ ਐਡਰੈਸ ਜ਼ਰੂਰ ਚੈੱਕ ਕਰਿਓ, ਐਡਰੈਸ ਜ਼ਰੂਰ ਸਹੀ ਲਿਖਿਓ। ਤੇ ਹਮੇਸ਼ਾ ਤੁਸੀਂ Google Adsense ਦੀ ਜਿਹੜੀ ਵੀ ਵੈਰੀਫਿਕੇਸ਼ਨ ਆ ਜਾਂ ਜਿਹੜਾ ਵੀ ਤੁਹਾਡਾ ਐਡਰੈਸ ਆ, ਤੁਸੀਂ ਇਹਨੇ Chrome ਦੇ ਵਿੱਚ ਜਾਂ Google ਦੇ ਵਿੱਚ ਜਾ ਕੇ Google Adsense ਭਰ ਕੇ ਇਦਾਂ ਹੀ ਪੇਜ ਖੁੱਲੂਗਾ ਤੇ ਇਦਾਂ ਹੀ ਆ ਜਿਹੜੇ ਤਿੰਨ ਡਾਟ ਨੇ, ਇਹਦੇ ਵਿੱਚ ਜ਼ਰੂਰ ਚੈੱਕ ਕਰਦੇ ਰਹਿਣਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਪੇਮੈਂਟ ਇਨਫੋਰਮੇਸ਼ਨ ਦੇ ਵਿੱਚ ਤੁਸੀਂ ਆਪਣਾ ਮੋਬਾਈਲ ਨੰਬਰ ਵਗੈਰਾ ਭਰਨਾ, ਐਡਰੈਸ ਚੈੱਕ ਕਰ ਸਕਦੇ ਹੋ ਤੇ ਇਸੇ ਤਰ੍ਹਾਂ ਵੈਰੀਫਿਕੇਸ਼ਨ ਦੇ ਵਿੱਚ ਤੁਸੀਂ ਆਪਣਾ Google Adsense ਭਰ ਸਕਦੇ ਹੋ। ਬਣੇ ਰਹੋ ਵੀਡੀਓ ਦੇ ਨਾਲ। ਪਹਿਲਾਂ ਮੈਂ Google Adsense ਇਹਦੇ ਵਿੱਚ ਭਰ ਦਵਾਂ ਪਿੰਨ ਆ, 6 ਅੱਖਰਾਂ ਦਾ ਡਿਜਿਟ। ਆ ਤੁਸੀਂ ਦੇਖ ਸਕਦੇ ਹੋ, Google Adsense ਦੇ ਜਿਹੜੇ 6 ਅੱਖਰ ਨੇ ਉਹ ਭਰਤੇ। ਪਹਿਲਾਂ ਬਲੂ ਰੰਗ ਦੇ ਅੱਖਰ ਆਏ ਸੀ, ਹੁਣ ਇਹਦੇ ਵਿੱਚ ਹਰੇ ਰੰਗ ਦੇ ਕੰਪਲੀਟਡ ਅੱਖਰ ਆ ਚੁੱਕੇ ਨੇ ਤੇ ਇਹ ਵੀ ਵੈਰੀਫਿਕੇਸ਼ਨ ਹੁਣ ਕੰਪਲੀਟ ਹੋ ਚੁੱਕੀ ਆ। ਇਸ ਤਰ੍ਹਾਂ ਇਸ ਤੋਂ ਬਾਅਦ ਇੱਕ ਸਟੈਪ ਹੋਰ ਰਹਿੰਦਾ ਜੀ, ਉਸ ਗੱਲ ਦਾ ਧਿਆਨ ਰੱਖਿਓ। ਜਦੋਂ ਤੁਹਾਡੇ $10 ਹੋ ਗਏ, ਤੁਸੀਂ Google Adsense ਮੰਗਾ ਲਿਓ, ਤੁਹਾਡੇ ਘਰ Google Adsense ਆ ਗਿਆ। ਉਸ ਤੋਂ ਬਾਅਦ Swift code ਦਾ ਯਾਦ ਰੱਖਿਓ। ਜਿੱਦਾਂ ਹੀ ਤੁਹਾਡੇ ਡਾਲਰ ਪੂਰੇ ਹੋ ਜਾਣਗੇ, ਯਾਦ ਰੱਖਿਓ swift code ਜਿਹੜਾ ਕਿ ਤੁਹਾਨੂੰ ਬੈਂਕ ਦੇ ਵਿੱਚੋਂ ਮਿਲਣਾ, ਇਹਦਾ ਜ਼ਰੂਰ ਧਿਆਨ ਰੱਖਿਓ। ਬੈਂਕ ਦੇ ਵਿੱਚੋਂ ਤੁਹਾਨੂੰ 11 ਅੱਖਰਾਂ ਦਾ ਕੋਡ ਮਿਲੂਗਾ ਔਰ ਤੁਸੀਂ Google AdSense ID ਦੇ ਵਿੱਚ ਹੀ ਜਾ ਕੇ ਹੀ ਇਹਨੂੰ ਭਰਨਾ ਹੈ ਔਰ ਉੱਥੇ ਤੁਹਾਡੇ ਬੈਂਕ ਖਾਤਾ ਮੰਗਣਗੇ, swift code ਮੰਗਣਗੇ ਔਰ ਪੂਰੀ ਡਿਟੇਲ ਮੰਗਣਗੇ, ਉਹਨੂੰ ਜ਼ਰੂਰ ਭਰਿਓ।
ਔਰ ਇਹ ਕੁਝ ਛੋਟੀਆਂ-ਛੋਟੀਆਂ ਗੱਲਾਂ ਦਾ ਜਿਨ੍ਹਾਂ ਦਾ ਆਪਾਂ ਨੇ ਧਿਆਨ ਰੱਖਣਾ ਜੀ, ਇਹ ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ, ਅੱਗੇ ਜਾ ਕੇ ਕੋਈ ਪਰੇਸ਼ਾਨੀ ਨਾ ਆਵੇ। ਇਸ ਕਰਕੇ ਆਪਣਾ ਖਾਤਾ ਨੰਬਰ ਔਰ ਆਪਣੀ ਪਰਸਨਲ ਜਾਣਕਾਰੀ ਕਿਸੇ ਨਾਲ ਸਾਂਝੀ ਨਹੀਂ ਕਰਨੀ ਹੈਗੀ। Google Adsense ਕਿਸੇ ਨੂੰ ਨਹੀਂ ਦੇਣਾ ਹੈਗਾ ਕਦੇ ਵੀ, ਚਾਹੇ ਤੁਹਾਡਾ ਕੋਈ ਜਿੰਨਾ ਮਰਜ਼ੀ ਵਿਸ਼ਵਾਸ ਪਾਤਰ ਹੋਵੇ, ਕਦੇ ਆਪਣਾ Google Adsense ਕਿਸੇ ਨਾਲ ਨਹੀਂ ਸਾਂਝਾ ਕਰਨਾ ਹੈਗਾ। ਇਹ ਗੱਲਾਂ ਜ਼ਰੂਰ ਧਿਆਨ ਰੱਖਦੇ ਹੋਏ ਤੁਸੀਂ ਵੀ YouTube ਤੇ ਆਸਾਨੀ ਨਾਲ ਕੰਮ ਕਰ ਸਕਦੇ ਹੋ। ਅਗਰ ਕੋਈ ਗੱਲ ਰਹਿ ਗਈ ਹੋਵੇ ਜਾਂ ਪੁੱਛਣਾ ਚਾਹੋ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਅਗਲੀ ਜਾਣਕਾਰੀ ਦੇ ਨਾਲ, ਬਣੇ ਰਹੋ ਮੇਰੇ ਚੈਨਲ ਤੇ। ਸਤਿ ਸ਼੍ਰੀ ਅਕਾਲ ਜੀ, thank you so much ਮੇਰੇ ਚੈਨਲ ਨੂੰ ਸਾਥ ਔਰ ਪਿਆਰ ਦੇਣ ਲਈ ਧੰਨਵਾਦ ਜੀ।